ਮੈਨੂੰ ਇੱਥੇ ਬੁਲਾਇਆ ਤੇ ਇਹਦਾ ਆਉਣਾ ਪਿਆ, ਤਾਂ ਉਹਦੇ ਸੰਬੰਧ ਦੇ ਵਿੱਚ ਜੋ ਮੈਨੂੰ ਇਹਨਾਂ ਨੇ ਹੁਕਮ ਲਾਇਆ, ਉਹਦੇ ਪ੍ਰਤੀ ਮੈਂ ਤੁਹਾਨੂੰ ਨੀਲੀ ਰਾਵੀ ਝੋਟੀਆਂ ਦੇ ਬਾਰੇ ਕੁਝ ਬਰੀਡ ਦੀ ਜਾਣਕਾਰੀ ਦੇਣੀ ਚਾਹੁੰਦਾ, ਜਿਹਦੇ ਵਿੱਚ ਮੰਨ ਲਓ ਨੀਲੀ ਰਾਵੀ ਦੀ ਮੇਨ ਨੁਕਰੇ ਘੋੜੇ ਵਾਲੀ ਬਰੀਡਿੰਗ ਆ। ਜਿੰਨੀ ਔਖੀ ਨੁਕਰੇ ਘੋੜੇ ਦੀ ਬਰੀਡਿੰਗ ਆ, ਓਨੀ ਨੀਲੀ ਰਾਵੀ ਦੀ ਆ। ਸੀਮਨ ਹਰ ਕੋਈ ਵਧੀਆ ਵਰਤਦਾ, ਬੱਚਾ ਇਹ ਨਹੀਂ ਪਤਾ ਝੱਜਾ ਆ ਜੇ। ਝੱਜੇ ਦਾ ਮਤਲਬ ਆ ਵੀ ਜ਼ਿਆਦਾ ਡੱਬ ਖੜੱਬਾ, ਜਿਹਦੇ ਵਿੱਚ ਵੈਟਨੈਸ ਓਵਰ ਹੋਵੇ। ਮੇਨ ਜਿਹੜੀ ਨੀਲੀ ਰਾਵੀ ਦੇ ਕਰੈਕਟਰ ਆ, ਜਿਹੜੇ ਪੈਰ ਨੇ ਉਹ ਜਾਣੀ ਦੋ ਚਿੱਟੇ ਹੋਣੇ ਚਾਹੀਦੇ ਆ। ਜੇ ਚਾਰ ਹੈਗੇ ਆ ਤਾਂ ਕੋਈ ਗੱਲ ਨਹੀਂ, ਪਰ ਜਿਹੜੀ ਉਹਨਾਂ ਦੀ ਵੈਟਨੈਸ ਆ ਉਹ ਜਿੰਨੀ ਘੱਟ ਹੋਵੇ ਉਨੀ ਜ਼ਿਆਦਾ ਵਧੀਆ। ਜਾਣੀ ਅੱਧੀ ਲੱਤ ਤੋਂ ਥੱਲੇ ਥੱਲੇ ਹੋਣੀ ਚਾਹੀਦੀ ਆ। ਜੇ ਅੱਧੀ ਲੱਤ ਤੋਂ ਉੱਪਰ ਜਾਂਦੀ ਆ ਤਾਂ ਉਸ ਦੇ ਨੰਬਰ ਕੱਟਦੇ ਆ। ਬਾਕੀ ਜਿਹੜੀ ਨੀਲੀ ਰਾਵੀ ਦੀ ਬਾਡੀ ਕਰੈਕਟਰ ਆ, ਉਹ ਢਿੱਲੀ ਬਾਡੀ ਹੋਣੀ ਚਾਹੀਦੀ ਆ, ਜਿਹਨੂੰ ਆਪਾਂ ਲੋਲੀ ਫੋਲੀ ਕਹਿ ਦਿੰਦੇ ਆ, ਜਿਵੇਂ ਛੋਟੇ ਬੱਚੇ ਦੀ ਚਮੜੀ ਢਿੱਲੀ ਹੁੰਦੀ ਆ, ਠੀਕ ਆ ਨਾ? ਤੇ ਦੂਜੀ ਗੱਲ, ਉਹਦੀਆਂ ਅੱਖਾਂ ਨੇ ਜਿਹੜੀਆਂ, ਉਹ ਗੋਲ ਘੇਰੇ ਦੇ ਵਿੱਚ ਵਾਈਟ ਚਾਹੀਦੀਆਂ ਨੇ, ਵਿਚਾਲੇ ਕਾਲਾ ਨਿਸ਼ਾਨ ਤੇ ਆਲੇ ਦੁਆਲੇ ਚਿੱਟੇ ਰੰਗ ਦੀ ਰਿੰਗ, ਤੇ ਇਸ ਤਰ੍ਹਾਂ ਦੇ ਕਰੈਕਟਰ ਚਾਹੀਦੇ ਆ। ਤੇ ਸਿੰਗ ਕੁੰਡੇ ਤੇ ਥੋੜ੍ਹੀ ਜਿਹੀ ਝਾਲਰ ਧੁੰਨੀ ਹੋਣੀ ਚਾਹੀਦੀ ਆ। ਜਿਹੜੀ ਝੋਟੀ ਦੇ ਨਹੀਂ ਧੁੰਨੀ, ਭਾਵੇਂ ਉਹ ਕਰੈਕਟਰ ਪੂਰੇ ਕਰਦੀ ਆ, ਪਰ ਉਹ ਮੁਰ੍ਹਾ ਦੇ ਵਿੱਚ ਚਲੀ ਜਾਂਦੀ ਆ, ਕਿਉਂਕਿ ਸਾਂਟਵਾਂ ਤੇ ਖਿੱਚਵਾਂ ਸਰੀਰ ਆ ਜਿਹੜਾ, ਉਹ ਮੁਰ੍ਹਾ ਦਾ ਹੁੰਦਾ ਗਾ। ਬਾਕੀ ਬੈਕ ਦੇ ਉੱਤੋਂ ਪਿੱਠ ਦੀ ਬਣਤਰ ਤਾਂ ਹੀ ਸੋਹਣੀ ਲੱਗਦੀ ਆ, ਜਿੰਨੀ ਚੌੜਾਈ ਵੱਧ ਹੋਊ ਬੈਕ ਦੀ, ਉਨੀ ਝੋਟੀ ਜ਼ਿਆਦਾ ਸੋਹਣੀ ਲੱਗੂਗੀ। ਤੇ ਜਿਹੜੀ ਪਿੱਠ ਦੀ ਚੌੜਾਈ ਆ, ਉਹਦੇ ਨਾਲ ਅਡਰ ਦਾ ਵੀ ਕਿਤੇ ਕੰਟੈਕਟ ਆ। ਜੇ ਤਾਹਾਂ ਤੋਂ ਝੋਟੀ ਚੌੜੀ ਆ, ਫੇਰ ਹੀ ਉਹਨੇ ਅਡਰ ਚੌੜਾ ਕੱਢਣਾ। ਜੇ ਤਾਹਾਂ ਤੋਂ ਪਤਲੀ ਆ, ਥੱਲੇ ਅਡਰ ਚੌੜਾ ਹੋ ਜੇ, ਤਾਂ ਉਹ ਦੋ ਉਂਗਲਾਂ ਜਿਵੇਂ ਐਸ ਲੋਟ ਤੇ ਆ, ਮੰਨ ਲਓ ਇਹ ਐ ਪੁੱਠੀਆਂ ਕਰਦੀ ਆ, ਤਾਂ ਸੋਹਣੀਆਂ ਨਹੀਂ ਲੱਗਦੀਆਂ, ਤਾਂ ਇਸ ਤਰ੍ਹਾਂ ਦੀ ਲੱਗੂਗੀ। ਬਾਕੀ ਕਰੈਕਟਰ ਸੇਮ ਹੁੰਦੇ ਆ ਨੀਲੀ ਰਾਵੀ ਤੇ ਮੁਰ੍ਹਾ ਦੇ, ਤੇ ਥੋੜ੍ਹੀ ਜਿਹੀ ਚਮੜੀ ਢਿੱਲੀ ਹੁੰਦੀ ਆ ਤੇ ਕਲਰ ਜਿਹੜੇ ਚਾਹੀਦੇ ਆ ਉਹ ਇੰਨੀ ਚਾਹੀਦੀ ਆ, ਠੀਕ ਆ ਨਾ? ਜ਼ਿਆਦਾ ਨਹੀਂ, ਦੋ ਅੱਖਾਂ ਚਿੱਟੀਆਂ, ਪੈਰ ਚਾਰ ਵੀ ਹੋ ਸਕਦੇ ਆ ਤੇ ਦੋ ਵੀ ਹੋ ਸਕਦੇ ਆ, ਤਾਂ ਖੁੱਚਾਂ ਤੋਂ ਥੱਲੇ ਚਿੱਟੇ, ਖੁੱਚਾਂ ਤੋਂ ਉੱਪਰ ਨਹੀਂ ਲੰਘਣੇ ਚਾਹੀਦੇ। ਜੇ ਉੱਪਰ ਲੰਘ ਗਏ ਤਾਂ ਨੀਲੀ ਰਾਵੀ ਦੇ ਕਰੈਕਟਰ ਹੈ ਨਹੀਂ ਉਹਦੇ ਵਿੱਚ। ਤਾਂ ਇਸ ਬਰੀਡ ਨੂੰ ਆਪਾਂ ਜੇ ਸਾਂਭਣਾ ਗਾ ਤਾਂ ਘੱਟੋ ਘੱਟ ਸੀਮਨ ਲਵਾਉਣ ਵੇਲੇ ਇਸ ਤਰ੍ਹਾਂ ਦੀ ਸਿਲੈਕਸ਼ਨ ਕਰੀਏ ਕਿ ਆਪਣੇ ਕੋਲੇ ਬੱਚਾ ਸੋਹਣਾ ਆ ਜਾਏ। ਤਾਂ ਮੇਲੇ ਲੜਨ ਦਾ ਮਤਲਬ ਇਹੀ ਹੁੰਦਾ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ ਵੀ ਆਹ ਨੀਲੀ ਰਾਵੀ ਬਰੀਡ ਆ ਤੇ ਆਹ ਮੁਰ੍ਹਾ ਬਰੀਡ ਆ। ਉਸ ਬਰੀਡ ਤੇ ਜਦੋਂ ਕੰਮ ਕਰਾਂਗੇ ਤਾਂ ਆਪਣੇ ਪਸ਼ੂ ਦਾ ਜਿਹੜਾ ਰੇਟ ਆ ਉਹ ਦੁੱਗਣਾ ਤਿੱਗਣਾ ਮਿਲ ਜਾਂਦਾ, ਠੀਕ ਹੈ ਨਾ? ਇਸੇ ਲਈ ਡੀਐਫਏ ਕੰਮ ਕਰ ਰਹੀ ਆ, ਸਾਰਾ ਡੀਐਫਏ ਕਰ ਰਹੀ ਆ, ਪੀਡੀਐਫਏ ਕਰ ਰਹੀ ਆ, ਜਿੰਨੀਆਂ ਵੀ ਸੰਸਥਾਵਾਂ ਨੇ ਇਸੇ ਤੇ ਲੱਗੀਆਂ ਹੋਈਆਂ ਨੇ। ਤੇ ਦੋਸਤੋ, ਦੂਜੀ ਗੱਲ ਮੈਂ ਕਰਦਾ ਖੁਰਾਕ।
ਹੁਣ ਹਰੇਕ ਨੂੰ ਆਪਦੀ ਕੱਟੀ ਘਰੇ ਖੜੀ ਚੰਗੀ ਲੱਗਦੀ ਹੁੰਦੀ ਆ, ਪਰ ਜਿਹੜਾ 3 ਮਹੀਨੇ ਪਹਿਲੇ 3 ਮਹੀਨਿਆਂ 'ਚ ਬੱਚੇ ਦਾ ਵਿਕਾਸ ਹੋਣਾ, ਉੱਥੇ ਤੁਸੀਂ ਉਹਨੂੰ ਖੁਰਾਕ ਬਹੁਤ ਵਧੀਆ ਦੇਣੀ ਆ, ਵਧੀਆ ਦੁੱਧ ਪਾਉਣਾ, ਚੰਗੀ ਫੀਡ ਦੇਣੀ ਆ। ਜੇ ਉਹਨੂੰ ਤੁਸੀਂ ਵਧੀਆ ਦੁੱਧ ਨਹੀਂ ਪਿਲਾਉਂਦੇ, ਇੱਕ ਮਹੀਨਾ ਉਹ ਖੁਰਲੀ ਦੇ ਨਾਲ ਲੱਗ ਕੇ ਪਲਿਆ, ਤਾਂ ਉਹਦੇ ਵਿੱਚ ਕੁਝ ਨਹੀਂ ਬਣਨਾ। ਹਾਂਜੀ, ਜੇ ਆਪਾਂ ਉਹਦੀ ਮੰਨ ਲਓ ਸੰਭਾਲ ਨਹੀਂ ਕਰਦੇ, ਗਰੋਥ ਨਹੀਂ ਹੁੰਦੀ। ਜੇ ਤੁਹਾਡੇ ਬੱਚੇ ਨੂੰ ਇੱਕ ਨਾ ਚਿੱਟਾ ਡਾਇਰੀਆ ਲੱਗਦਾ, ਚਿੱਟੀ ਮੋਕ, ਉੱਥੇ ਸਾਰੇ ਭਰਾਵਾਂ ਨੇ ਨਾਲ ਦੀ ਨਾਲ ਗੌਰ ਕਰਨੀ ਆ, ਬੱਚਾ ਚਾਹੇ ਗਾਂ ਦਾ ਚਾਹੇ ਮੱਝ ਦਾ, ਉਹਦੇ ਡਾਕਟਰ ਨੂੰ ਤੁਰੰਤ ਸੱਦ ਕੇ ਦਿਖਾਓ। ਜੇ 3 ਕੁ ਦਿਨ ਚਿੱਟੀ ਮੋਕ 'ਚ ਰਹਿ ਗਈ, ਮੁੜ ਕੇ ਉਹ ਬਚਦੀ ਨਹੀਂ। ਚਿੱਟੀ ਮੋਕ ਲੱਗਦੀ ਕਿਉਂ ਆ? ਸਾਰੇ ਘਰਾਂ ਦੇ ਵਿੱਚ ਫਰਸ਼ ਨੇ, ਇਹ ਗੱਲ ਮੇਰੀ ਨੋਟ ਕਰੋ, ਜ਼ਰੂਰੀ ਆ। ਸਾਰੇ ਘਰਾਂ ਦੇ ਵਿੱਚ ਫਰਸ਼ ਨੇ, ਅਸੀਂ ਸੋਹਣਿਆਂ ਦੇ ਪਿੱਛੇ ਪੈ ਕੇ ਥਾਂ ਨੂੰ ਧੋ ਕੇ ਰੱਖਦੇ ਆ, ਬੱਚਾ ਗਿੱਲੇ ਫਰਸ਼ ਤੇ ਬੈਠਾ ਰਹਿੰਦਾ ਤੇ ਸੋਢਾ ਹੋਣ ਕਰਕੇ ਜੀਭ ਬਾਹਰੇ ਕੱਢਦਾ ਤੇ ਫਰਸ਼ ਨੂੰ ਚੱਟੀ ਜਾਂਦਾ। ਜਿਹੜਾ ਬੈਕਟੀਰੀਆ ਫਰਸ਼ ਦੇ ਉੱਪਰ ਹੁੰਦਾ, ਉਹ ਬੱਚੇ ਦੇ ਅੰਦਰ ਚਲਿਆ ਜਾਂਦਾ, ਜਿਹਦੇ ਕਰਕੇ ਉਹਨੂੰ ਚਿੱਟੀ ਮੋਕ ਲੱਗਦੀ ਆ। ਤਾਜ਼ੇ ਸੂਏ ਬੱਚੇ ਦੇ ਥੱਲੇ ਤੁਸੀਂ ਹਮੇਸ਼ਾ ਤੂੜੀ ਦਾ ਗੱਦਾ ਬਣਾ ਕੇ ਰੱਖਣਾ, ਤੂੜੀ ਸਿੱਟ ਕੇ ਰੱਖੋ ਵੀ ਚਿੱਟੀ ਮੋਕ ਨਹੀਂ ਲੱਗਦੀ। ਤੇ ਦੁੱਧ ਰੱਜਵਾਂ ਪਿਆਓ 15-20 ਦਿਨ ਤੇ ਰੱਜਵੀਂ ਫੀਡ ਦਿਓ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਆ ਬਹੁਤ ਬਹੁਤ।